ਬਾਬਾ ਭਿੰਦਰ ਸਾਂਬਰ ਟੋਨੀ, ਬਾਬਾ ਗੋਬਿੰਦਗੜ੍ਹ ਤੇ ਦਨੇਸ਼ਾ ਸਾਂਬਰ, ਗਲੈਕਸੀ ਸਾਂਬਰ। 6100 ਰੁਪਏ ਅਰਸ਼ ਦੇ ਦੋ ਜੱਫਿਆਂ ਦੇ।
ਲੈ ਵੀ ਬਿੰਦਰਾ, ਪਹਿਲੀ kabaddi ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ। ਆਹ ਦੇਖੋ ਕਿਵੇਂ ਧਨੌਰੀ ਦੀ ਟੀਮ ਵੱਲੋਂ ਪਾ ਰਿਹਾ ਹੈ। ਸਾਹਮਣੇ ਕਹਿੰਦੇ ਜਾਫਲੈਨ ਚੋਟੀ ਦੀ ਹੈ। ਆਹ ਮੁੰਡਿਆਂ ਦੀਆਂ ਗੱਲਾਂ ਹੋਣਗੀਆਂ। ਆਹ ਅਮਰਤਾ ਬਰਸਾਲਪੁਰੀਆ
ਤੇ ਬਬਲੇ ਗੁੱਜਰ ਵੱਲੋਂ 5000 ਦਿੱਤੇ ਜਾਣੇ ਆ। ਆਰ ਐਸ ਗਰੁੱਪ ਵੱਲੋਂ ਤਿੰਨ ਰੇਡਾਂ 11,000 ਦੀਆਂ।
ਓਏ ਤਿੰਨ ਰੇਡਾਂ 11,000 ਦੀਆਂ। ਉਧਰ ਕਹਿੰਦੇ ਅਰਸ਼, ਅਰਸ਼ ਤੇ ਰਿੰਕੂ। ਓਏ ਟੱਕਰ ਸਿਰੇ ਦੀ, ਬੱਲੇ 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 ਬੱਲੇ, ਸਵਾਦ kabaddi kabaddi kabaddi, ਓਏ kabaddi kabaddi kabaddi, ਓਏ kabaddi, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਬਬਨ ਬਾਬਾ, ਅਰਸ਼ ਦੇ ਦੋ ਜੱਫੇ 6100 ਦੇ ਹੋਣਗੇ। ਇੱਕ ਲੱਗ ਚੁੱਕਿਆ ਹੈ, ਇੱਕ ਬਾਕੀ ਹੈ। ਔਰ ਰੇਡ ਜੀਂਦ ਵਾਲੇ ਦੀ। ਅਰਸ਼, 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 ਅਰਸ਼।
ਓਏ ਬਰਸਾਲਪੁਰੀਆ ਜੱਫਾ ਲਾ ਗਿਆ। ਮਾਛੀਵਾੜਾ ਸਾਹਿਬ ਪਿੰਡ ਹੈ, ਆਓ ਜਾਫੀ ਚਾਰ ਹੈ। ਲੈ ਵੀ ਅਮਰਤ, ਓਏ ਕਹਿੰਦੇ ਅਰਸ਼ ਨੂੰ ਜੇ ਫੋਰ ਜਿੱਤਣਾ, ਓਏ ਜੱਫੇ ਲਾਉਣੇ ਪੈਣਗੇ। ਆ ਅਮਰਤ ਬਰਸਾਲਪੁਰੀਆ ਗੁੱਟ ਨੂੰ ਫੜ ਕੇ ਕੈਂਚੀ ਲਾ ਗਿਆ ਕਿ ਮਾਰ ਸੋਹਣਿਆ ਕੈਂਚੀ, ਰੇਡਰ ਸੁੱਕਾ ਜਾਵੇ ਨਾ।